ਰਣੌਤ ਦੀ ਫਿਲਮ ਆ ਰਹੀ ਆ ਐਮਰਜੈਂਸੀ, ਅਤੇ ਇਹਦੀ ਫਿਲਮ ਮਤਲਬ ਪੱਟੀ ਪੋਚ ਕੇ ਰੱਖਤੀ ਪੰਜਾਬੀਆਂ ਨੇ। ਫਿਲਮ ਤਾਂ ਨਹੀਂ ਇਹਦੀ ਲੱਗਣ ਦਿੰਦੇ ਕਿਸੇ ਪਾਸੇ, ਠੀਕ ਆ ਨਾ ਆਪਾਂ ਰਿਲੀਜ਼ ਹੋਣ ਦਈਏ, ਨਾ ਇਹ ਲੱਗ ਸਕੇ ਕਿਤੇ। ਪੰਜਾਬ 'ਚ ਤਾਂ ਖਾਸ ਕਰਕੇ ਨਹੀਂ ਲੱਗਣ, ਪੰਜਾਬ 'ਚ ਕੀ ਪੂਰੇ ਇੰਡੀਆ ਦੇ ਵਿੱਚ ਨਹੀਂ ਲੱਗਣ ਦੇਣੀ ਇਹ ਫਿਲਮ, ਜੋ ਮਰਜ਼ੀ ਹੋ ਜਾਵੇ। ਕਿਉਂਕਿ ਜੇ ਫਿਲਮ ਲੱਗ ਗਈ ਤਾਂ ਸਮਝ ਲਓ ਤੁਸੀਂ ਦੰਗੇ ਪੱਕੇ ਨੇ। ਕਿਉਂਕਿ ਇਹ ਫਿਲਮ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ, ਇਹਦੇ ਵਿੱਚ ਮੇਨ ਦੋ ਗੱਲਾਂ ਹੀ ਰੱਖੀਆਂ ਗਈਆਂ ਨੇ। ਇੱਕ ਤਾਂ ਮੇਨਲੀ ਵੀ ਜੋ ਕਾਂਗਰਸ ਦੀ ਸਰਕਾਰ ਸੀ ਉਸ ਟਾਈਮ 'ਤੇ, ਜੋ ਕਾਂਗਰਸ ਨੇ ਕੀਤਾ ਕੀਤਾ ਤਾਂ ਆਪਣੇ ਨਾਲ ਧੱਕਾ ਹੀ ਆ, ਜੋ ਇੰਦਰਾ ਗਾਂਧੀ ਨੇ ਕਰਿਆ, ਠੀਕ ਹੈ ਕਿ ਨਹੀਂ? ਉਸ ਚੀਜ਼ ਨੂੰ ਦੁਬਾਰਾ ਕਰੋਧਿਆ ਜਾਵੇ, ਸਮਝਦੇ ਨਾ ਤੁਸੀਂ, ਵੀ ਉਹ ਪੁਰਾਣੀਆਂ ਗੱਲਾਂ ਨੂੰ ਉਜਾਗਰ ਕੀਤਾ ਜਾਵੇ ਅਤੇ ਤਾਂ ਜੋ ਸਿੱਖਾਂ ਦੀਆਂ ਭਾਵਨਾਵਾਂ ਦੁਬਾਰਾ ਭੜਕ ਜਾਣ, ਠੀਕ ਆ। ਇੱਕ ਤਾਂ ਇਹਦੇ ਨੰਬਰ 'ਤੇ ਇਹ ਹੈ ਇਹਦਾ ਇੱਕ ਕਾਰਨ। ਦੂਜਾ ਹੈਗਾ ਪੰਜਾਬੀਆਂ ਦੀ ਬੇਇੱਜ਼ਤੀ ਕਰਨੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹ ਪੰਜਾਬੀਆਂ ਤੋਂ ਇੰਨੀ ਜ਼ਿਆਦਾ ਮਤਲਬ ਮੱਚਦੀ ਆ ਇਹ, ਤੁਸੀਂ ਪੁੱਛੋ ਨਾ। ਅਤੇ ਸਿੱਖ ਵਿਰੋਧੀ ਕੋਈ ਬਿਆਨ ਹੋਵੇ, ਕੋਈ ਗੱਲਬਾਤ ਹੋਵੇ, ਇਹਨੂੰ ਇੱਕ ਵੀ ਮੌਕਾ ਮਿਲ ਜਾਵੇ ਨਾ, ਇਹ ਜਾਣ ਨਹੀਂ ਦਿੰਦੀ। ਅਤੇ ਇਹਦਾ ਪੂਰਾ ਲਾਹਾ BJP ਸਰਕਾਰ ਨੇ ਲਿਆ, ਠੀਕ ਆ ਕਿ ਨਹੀਂ? ਲੈਣ ਨੂੰ ਕਿਸੇ ਹੋਰ ਐਕਟਰ ਨੂੰ ਵੀ ਲੈ ਸਕਦੇ ਸੀ। ਇਹ ਤੁਹਾਨੂੰ ਪਤਾ ਹੈ ਸਾਰੇ ਦੀ ਸਾਰੀ ਲੌਬੀ ਪਿੱਛੇ ਕੰਮ ਕਰਦੀ ਆ, ਠੀਕ ਆ ਕਿ ਨਹੀਂ? ਅਤੇ ਇੱਦਾਂ ਨਹੀਂ ਇਹ ਫਿਲਮ ਬਣਦੀ ਵੀ ਹਾਂ ਕੰਗਨਾ ਰਣੌਤ ਨੇ ਫਿਲਮ ਬਣਾਤੀ ਜੀ, ਕੋਈ ਉਹਨੂੰ ਸਟੋਰੀ ਲੈ ਡਾਇਰੈਕਟਰ ਨਾ, ਇਹ ਸਭ ਪਿੱਛਿਓਂ ਹੁੰਦਾ ਕੰਮ, ਠੀਕ ਆ। ਇਹਨੂੰ ਸਮਝੋ ਤੁਸੀਂ, ਇਹ ਪੂਰੀ ਦੀ ਪੂਰੀ ਲੌਬੀ ਆ ਜਿਹੜੀ ਸਿੱਖ ਵਿਰੋਧੀ ਆ, ਜਿਹੜੀ ਸਿੱਖਾਂ ਨਾਲ ਨਫ਼ਰਤ ਕਰਦੀ ਆ ਅਤੇ ਚਾਹੁੰਦੇ ਆ ਵੀ ਸਿੱਖ ਇੱਥੇ ਨਾ ਵਸਣ, ਠੀਕ ਆ। ਅਤੇ ਇਹਨਾਂ ਦਾ ਕੁਛ ਨਾ ਕੁਛ ਪੰਗਾ ਹੁੰਦਾ ਰਹੇ ਹਿੰਦੂਆਂ ਨਾਲ, ਮੁਸਲਮਾਨਾਂ ਨਾਲ ਜਾਂ ਕਿਸੇ ਨਾਲ ਵੀ। ਪਰ ਆਪਾਂ ਤਾਂ ਕਿਸੇ ਨਾਲ ਲੜਦੇ ਨਹੀਂ, ਸਾਨੂੰ ਤਾਂ ਹਿੰਦੂ ਵੀ ਉਹੋ ਜਿਹੇ ਹੀ ਆ, ਮੁਸਲਮਾਨ ਵੀ ਉੱਦਾਂ ਦੇ ਹੀ ਆ, ਠੀਕ ਆ ਕਿ ਨਹੀਂ? ਪਰ ਇਹਦਾ ਪੂਰਾ ਜ਼ੋਰ ਲੱਗਿਆ ਹੋਇਆ ਵਾ। ਇਸੇ ਦੀ ਖੱਟੀ ਖਾਧੀ ਹੈ ਇਹਨੇ, ਜਿਹੜੀ ਇਹਨੂੰ ਟਿਕਟ ਮਿਲ ਗਈ ਉੱਥੇ ਹਿਮਾਚਲ ਦੇ ਵਿੱਚ, MP ਬਣ ਗਈ ਇਹ, ਠੀਕ ਆ ਕਿ ਨਹੀਂ? ਸਿਰਫ ਇਹਨਾਂ ਗੱਲਾਂ ਕਰਕੇ। ਹੋਰ ਤੁਹਾਨੂੰ ਕੀ ਲੱਗਦਾ ਇਹਨੂੰ ਕੋਈ ਵੋਟ ਪਈ ਹੋਊ? ਉਹ ਵੀ ਮੈਨੂੰ ਲੱਗਦਾ ਉੱਥੇ ਕੋਈ ਨਾ ਕੋਈ ਘਪਲਾ ਹੋਇਆ ਜਾਂ ਕੁਛ ਹੋਇਆ ਵਾ। ਬਾਕੀ ਲੋਕਾਂ ਦੇ ਮਾਈਂਡ ਵਾਸ਼ ਤੁਹਾਨੂੰ ਪਤਾ ਹੀ ਆ, ਜਿਹੜੇ ਮੋਦੀ ਭਗਤ ਨੇ ਉਹਨਾਂ ਨੇ ਤਾਂ ਅੰਨ੍ਹੇ ਹੋ ਕੇ ਵੋਟ ਪਾਈ ਆ। ਪਰ ਫਿਰ ਵੀ ਐਤਕੀ ਧਰੁਵ ਰਾਠੀ ਹੋ ਗਿਆ, ਹੈ ਨਾ, ਬਹੁਤ ਯੂਟਿਊਬਰ ਸੀਗੇ ਜਿਨ੍ਹਾਂ ਨੇ ਮਤਲਬ ਖੁੱਲ੍ਹ ਕੇ ਬੋਲਿਆ ਇਹਦੇ ਖਿਲਾਫ, ਲੋਕਾਂ ਦੇ ਅੱਗੇ ਗੱਲਾਂ ਆਈਆਂ, ਠੀਕ ਆ, ਇਹਨਾਂ ਦੀ ਪੋਲ ਖੁੱਲ੍ਹੀ ਆ। ਤਾਂ ਕਰਕੇ ਹੀ ਤੁਸੀਂ ਦੇਖ ਲਓ ਜਿਹੜੇ 400 ਸੀਟਾਂ ਕਹਿੰਦੇ ਸੀ, 400 ਤੋਂ ਕਿੱਥੇ ਆ ਕੇ ਗਿਰੀਆਂ। ਅਤੇ ਯਾਨੀ ਸਰਕਾਰ ਵੀ ਇੱਕ ਟਾਈਮ ਬਣਾਉਣੀ ਇਹਨਾਂ ਨੂੰ ਔਖੀ ਹੋ ਗਈ ਸੀਗੀ, ਠੀਕ ਆ ਕਿ ਨਹੀਂ? ਹੁਣ ਇਹਨਾਂ ਦਾ ਪੂਰੀ ਪੂਰੀ ਵਾਹ ਲੱਗੀ ਹੋਈ ਵੀ ਰਾਹੁਲ ਗਾਂਧੀ ਨੂੰ ਕਿਸੇ ਤਰ੍ਹਾਂ ਥੱਲੇ ਸਿੱਟਿਆ ਜਾਵੇ, ਠੀਕ ਆ, ਅਤੇ ਨਾਲ ਦੀ ਨਾਲ ਕਾਂਗਰਸ ਦਾ ਅਤੇ ਆਪਣੇ ਸਿੱਖਾਂ ਦਾ ਇੱਕ ਦੂਜੇ ਦੇ ਵਿੱਚ ਇਹਨਾਂ ਨੂੰ ਲੜਾਇਆ ਜਾ ਸਕੇ, ਠੀਕ ਆ ਕਿ ਨਹੀਂ? ਅਤੇ ਸਾਰਾ ਦੇ ਸਾਰੀ ਇਹ ਪਲੈਨਿੰਗ ਆ, ਸਾਜ਼ਿਸ਼ ਆ। ਅਤੇ ਮੇਰਾ ਵੀਰ ਬਚੋ, ਅਤੇ ਖਾਸ ਕਰਕੇ ਇਹਦੀ ਫਿਲਮ ਨਹੀਂ ਚੱਲਣ ਦੇਣੀ, ਜੋ ਮਰਜ਼ੀ ਹੋ ਜਾਵੇ, ਕਿਉਂਕਿ ਜੋ ਇਹਦੇ ਵਿੱਚ ਦਿਖਾਇਆ ਗਿਆ ਹੈ ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ।
ਐਮਰਜੈਂਸੀ ਜਿਹੜੀ ਕਿ ਇੰਦਰਾ ਗਾਂਧੀ ਦੇ ਪਤਨ ਦਾ ਕਾਰਨ ਬਣੀ। ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਆਪਣੇ ਆਪ ਨੂੰ ਦੇਸ਼ ਦੇ ਵੱਡੀ ਗਿਣਤੀ ਲੋਕਾਂ ਦੇ ਹਿਤੈਸ਼ੀ ਹੋਣ ਦਾ ਇੱਕ ਨਾਟਕ ਕਰਕੇ ਉਹਨੇ ਕਿਹਾ ਕਿ ਸਿੱਖਾਂ ਨੂੰ ਮਾਰ ਕੇ ਮੈਂ ਆਪਣੇ ਵੱਡੀ ਗਿਣਤੀ, ਬਹੁ ਗਿਣਤੀ ਲੋਕਾਂ ਨੂੰ ਇੱਥੇ ਬਚਾ ਰਹੀ ਹਾਂ। ਦਰਬਾਰ ਸਾਹਿਬ 'ਤੇ ਹਮਲਾ ਕੀਤਾ, ਜਿਹੜੀ ਉਹਦੀ ਜ਼ਿੰਦਗੀ ਦਾ ਪਤਨ ਦਾ ਕਾਰਨ ਵੀ ਬਣਿਆ, ਉਹਦੀ ਸਿਆਸਤ ਦੇ ਪਤਨ ਦਾ ਕਾਰਨ ਵੀ ਬਣਿਆ। ਉਸ ਦੇ ਉੱਤੇ ਇੱਕ ਫਿਲਮ ਆ ਰਹੀ ਹੈ ਜਿਹੜੀ ਕਿ ਕੰਗਨਾ ਰਣੌਤ ਵੱਲੋਂ ਬਣਾਈ ਜਾ ਰਹੀ ਹੈ, ਜਿਹਦੇ ਵਿੱਚ ਉਹਦਾ ਰੋਲ ਵੀ ਹੈ। ਉਸ ਦੇ ਬਾਰੇ ਦੇ ਵਿੱਚ ਸਰਬਜੀਤ ਸਿੰਘ, ਜਿਹੜੇ ਕਿ ਐਮਪੀ ਬਣੇ ਨੇ ਨਵੇਂ-ਨਵੇਂ, ਉਹਨਾਂ ਵੱਲੋਂ ਉਹਦੇ 'ਤੇ ਇਤਰਾਜ਼ ਵੀ ਆਇਆ, ਕਿਉਂਕਿ ਸਰਬਜੀਤ ਸਿੰਘ ਉਹ ਦਾ ਜਿਹੜੇ ਪਿਤਾ ਉਹ ਉਸ ਇਨਸੀਡੈਂਟ ਨਾਲ ਸੰਬੰਧਿਤ ਨੇ ਜਦੋਂ ਕਿ ਇੰਦਰਾ ਗਾਂਧੀ ਦਾ ਕਤਲ ਹੋਇਆ ਸੀ। ਸੋ ਉਸ ਦੇ ਬਾਰੇ ਵਿੱਚ ਇੱਕ ਟ੍ਰੇਲਰ ਜਾਰੀ ਕੀਤਾ ਗਿਆ ਜਿਹੜਾ ਕਿ ਬੜਾ ਵਿਵਾਦਪੂਰਨ ਹੈ। ਅਸੀਂ ਇਸ ਗੱਲ ਲਈ ਸਹਿਮਤ ਹਾਂ ਕਿ ਇਤਿਹਾਸ ਦਾ ਫਿਲਮਾਂਕਣ ਹੋਣਾ ਚਾਹੀਦਾ, ਸਹੀ ਤੱਥ ਜਿਹੜੇ ਆ ਉਹ ਸਾਹਮਣੇ ਆਉਣੇ ਚਾਹੀਦੇ ਆ, ਪਰਦੇ 'ਤੇ ਆਉਣੇ ਚਾਹੀਦੇ ਆ, ਪਰ ਉਹਦੇ ਵਿੱਚ ਜੋ ਸਿੱਖਾਂ ਨੂੰ ਇੱਕ ਨਫ਼ਰਤ ਦਾ ਪਾਤਰ ਬਣਾਇਆ ਗਿਆ, ਸਿੱਖਾਂ ਨੂੰ ਬੇਖੌਫ ਤੇ ਇੱਕ ਨਿਰਦਈ ਜ਼ਾਲਮ ਬਣਾ ਕੇ ਲੋਕਾਂ ਨੂੰ ਮਾਰਨ ਵਾਲਾ ਦਿਖਾਇਆ ਗਿਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਉਸ ਫਿਲਮ ਦੇ ਵਿੱਚ ਇੱਕ ਨਕਲ ਕੀਤੀ ਗਈ ਆ, ਉਹਨਾਂ ਦਾ ਕਰੈਕਟਰ ਕੀਤਾ ਗਿਆ, ਜਿਹੜੀ ਕਿ ਕਿਤੇ ਵੀ ਬਰਦਾਸ਼ਤ ਨਹੀਂ ਹੈਗੀ, ਕਿਉਂਕਿ ਸੰਤ ਇੱਕ ਬੜੀ ਕਹਿੰਦੇ ਹੁੰਦੇ ਆ ਅਧਿਆਤਮਕ ਸ਼ਖਸੀਅਤ ਸਨ, ਜਿਨ੍ਹਾਂ ਨੂੰ ਬ੍ਰਹਮ ਗਿਆਨੀ ਦੇ ਤੌਰ 'ਤੇ ਹੀ ਸਤਿਕਾਰ ਦਿੰਦੇ ਹਾਂ, ਜਿਨ੍ਹਾਂ ਨੂੰ ਇਤਿਹਾਸ ਦੇ ਅੰਦਰ ਵੱਡਾ ਸਥਾਨ ਹੈ। ਉਹਨਾਂ ਦਾ ਕੋਈ ਵੀ ਬੰਦਾ ਕਿਰਦਾਰ ਆਮ ਵਿਅਕਤੀ ਕੀ ਕੋਈ ਵੀ ਵਿਅਕਤੀ ਨਹੀਂ ਕਰ ਸਕਦਾ। ਇਸ ਗੱਲ ਲਈ ਅਸੀਂ ਖਿਲਾਫ ਹਾਂ। ਪਰ ਅਸੀਂ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਅਜਿਹੀਆਂ ਫਿਲਮਾਂ ਇਹ ਜਿਹੜੀਆਂ ਕਿ ਸਿੱਖਾਂ ਨੂੰ ਨਫ਼ਰਤ ਦੇ ਪਾਤਰ ਬਣਾ ਰਹੀਆਂ ਨੇ ਤੇ ਸਿੱਖਾਂ ਦੇ ਅਸਲ ਮੁੱਦਿਆਂ ਨੂੰ, ਕਿਉਂਕਿ ਸਿੱਖਾਂ ਦੀ ਲੜਾਈ ਹੱਕਾਂ ਦੀ ਲੜਾਈ ਆ, ਸਿੱਖਾਂ ਦਾ ਸੰਘਰਸ਼ ਹੱਕਾਂ ਦਾ ਸੰਘਰਸ਼ ਆ, ਸਿੱਖਾਂ ਦੀ ਗੱਲ ਜਿਹੜੀ ਆ ਮਾਨਵਤਾ ਦੇ ਭਲੇ ਲਈ ਹੁੰਦੀ ਆ, ਗੁਰੂ ਸਾਹਿਬ ਦੇ ਦਿੱਤੇ ਸਿਧਾਂਤ 'ਤੇ ਹੁੰਦੀ ਆ। ਸੋ ਟ੍ਰੇਲਰ ਦੇ ਅੰਦਰ ਜੋ ਕੁਝ ਦਿਖਾਈ ਦੇ ਰਿਹਾ ਉਹ ਬਹੁਤ ਮਾੜਾ, ਤੇ ਸਿੱਖਾਂ ਦੇ ਮਨਾਂ ਵਿੱਚ ਇਸ ਗੱਲ ਲਈ ਕਾਫੀ ਰੋਸ ਆ ਕਿ ਇਹ ਜਿਹੜੀ ਇਹ ਚੀਜ਼ ਦਿਖਾਈ ਜਾ ਰਹੀ ਆ, ਇਹਦੇ ਵਿੱਚ ਸਿੱਖ ਕਰੈਕਟਰ ਨੂੰ ਜਿਹੜਾ ਕਿ ਬਦਨਾਮ ਕਰਨ ਦੀ ਕੋਸ਼ਿਸ਼ ਆ। ਅਸੀਂ ਇਸ ਦਾ ਡਟਵਾਂ ਵਿਰੋਧ ਕਰਦੇ।
ਹਾਂਜੀ, ਤੇ ਸਭ ਤੋਂ ਮੇਨ ਗੱਲ ਤਾਂ ਇਹੀ ਆ, ਕਿਉਂਕਿ ਇਹ ਫਿਲਮ ਦੇ ਵਿੱਚ ਜੋ ਸਟੋਰੀ ਦਿਖਾਈ ਗਈ ਆ, ਸਟੋਰੀ ਲਾਈਨ ਐਮਰਜੈਂਸੀ 1975 ਦੇ ਵਿੱਚ ਲੱਗੀ ਸੀਗੀ। 1975 ਤੋਂ ਬਾਅਦ ਜਿਹੜੀ ਲੱਗੀ ਜਿੰਨੇ ਸਾਲ ਵੀ ਇਹ, ਉਹਨਾਂ ਸਾਲਾਂ ਦੇ ਵਿੱਚ ਸੰਤ ਭਿੰਡਰਾਂ ਵਾਲੇ ਮੌਜੂਦ ਹੀ ਨਹੀਂ ਸੀ, ਕਿਉਂਕਿ ਉਹ ਟਕਸਾਲ ਦੇ ਮੁਖੀ ਨਹੀਂ ਸੀਗੇ। ਉਸ ਟਾਈਮ ਕਰਤਾਰ ਸਿੰਘ ਜੀ ਮੁਖੀ ਸੀਗੇ, ਨਾ ਕਿ ਸੰਤ ਭਿੰਡਰਾਂ ਵਾਲੇ। ਅਤੇ ਤੁਸੀਂ ਸੋਚ ਲਓ, ਉਹਨਾਂ ਦੀ ਤਰ੍ਹਾਂ ਦਿਖਣ ਵਾਲਾ ਕਿਰਦਾਰ ਇਹ ਜਾਣ ਬੁੱਝ ਕੇ ਲਿਆਂਦਾ ਗਿਆ। ਐਮਰਜੈਂਸੀ ਲੱਗੀ ਕਦੋਂ ਅਤੇ ਸੰਤ ਭਿੰਡਰਾਂ ਵਾਲਿਆਂ ਦਾ ਟਾਈਮ ਕਦੋਂ ਆਇਆ, ਅਤੇ ਉਸ ਚੀਜ਼ ਨੂੰ ਜਾਣ ਬੁੱਝ ਕੇ ਦਿਖਾਇਆ ਗਿਆ ਅਤੇ ਸ਼ਰੇਆਮ AK-47 'ਤੇ ਬੰਦੇ ਮਾਰਦੇ ਦਿਖਾਏ ਗਏ ਆ। ਇਹਨਾਂ ਦੇ ਵਿੱਚ ਸਿਰਫ ਸਿਰਫ ਇੱਕ ਮੰਤਵ ਹੈ ਇਹਨਾਂ ਦਾ, ਕੰਗਣਾ ਦਾ ਤਾਂ, ਅਤੇ ਬਾਕੀ ਜੋ ਵੀ ਇਹਨਾਂ ਦੀ ਹੈਗੀ ਆ ਲੌਬੀ ਸਿੱਖ ਵਿਰੋਧੀ, ਇੱਕ ਇਹ ਆ ਵੀ ਜਿਹੜੇ ਸਿੱਖ ਨੇ, ਠੀਕ ਆ, ਇਹ ਗੁੱਸੇ ਵਾਲੇ ਨੇ, ਇਹ ਬੰਦਿਆਂ ਨੂੰ ਗੱਲ ਗੱਲ 'ਤੇ ਮਾਰ ਦਿੰਦੇ ਨੇ, ਖਾਸ ਕਰਕੇ ਹਿੰਦੂ ਵਿਰੋਧੀ ਨੇ, ਠੀਕ ਹੈ ਕਿ ਨਹੀਂ, ਖਾੜਕੂਵਾਦ ਫੈਲਾਉਂਦੇ ਨੇ। ਹੋਰ ਵੀ ਜਿਹੜਾ ਅੱਜ ਵਾਲਾ ਇਹਦਾ ਬਿਆਨ ਸੀਗਾ, ਉਹਦੇ ਵਿੱਚ ਤੁਸੀਂ ਸੋਚ ਨਹੀਂ ਸਕਦੇ ਇਹਨੇ ਕੀ ਬੋਲਿਆ ਹੋਊਗਾ। ਇਹਨੇ ਸਿੱਧਾ ਤੋਂ ਸਿੱਧਾ ਬੰਗਲਾਦੇਸ਼ ਦੇ ਨਾਲ ਸਾਡੇ ਪੰਜਾਬ ਦਾ ਕੰਪੈਰੀਜ਼ਨ ਕੀਤਾ ਵੀ ਜਿੱਦਾਂ ਬੰਗਲਾਦੇਸ਼ ਦੇ ਵਿੱਚ ਸਾਜ਼ਿਸ਼ ਹੋ ਰਹੀ ਸੀ ਵੀ ਉਹਨਾਂ ਨੇ ਧਰਨੇ ਪ੍ਰਦਰਸ਼ਨ ਕੀਤੇ ਉਹਨਾਂ ਦੇ ਬੰਦਿਆਂ ਨੇ, ਹੈ ਨਾ, ਅਤੇ ਵੀ ਤਾਂ ਉਹਨਾਂ ਦਾ ਤਖਤਾ ਪਲਟ ਹੋਇਆ, ਵੀ ਸਾਡਾ ਇੰਡੀਆ ਦਾ ਤਖਤਾ ਪਲਟ ਕਰਨ ਦੇ ਲਈ ਸਿੱਖ ਵੀ ਸਾਜ਼ਿਸ਼ ਰਚ ਰਹੇ ਨੇ ਅਤੇ ਜਾਣ ਬੁੱਝ ਕੇ ਵੀ ਧਰਨੇ ਲਾਉਂਦੇ ਨੇ, ਕਿਉਂਕਿ ਜਿਹੜੇ ਵੀ ਕਿਸਾਨੀ ਬਿੱਲ ਸੀਗੇ, ਉਹ ਕਿਸਾਨੀ ਬਿੱਲ ਨਾ ਉਹ ਹੋ ਗਏ, ਮਤਲਬ ਠੀਕ ਹੋ ਗਿਆ, ਉਹਨਾਂ ਦਾ ਨਿਪਟਾਰਾ ਹੋ ਗਿਆ ਇਸ ਟਾਈਮ, ਪਰ ਫਿਰ ਵੀ ਇਹ ਸਿੱਖ ਹਟ ਨਹੀਂ ਰਹੇ। ਯਾਰ ਹਟਾਂਗੇ ਕਿਉਂ? ਜਦ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ, ਜੋ ਸਾਡਾ ਹੱਕ ਆ ਉਹ ਤਾਂ ਅਸੀਂ ਲਵਾਂਗੇ ਨਾ। ਜਿੱਥੇ ਜਿੱਥੇ ਕੋਈ ਗਲਤ ਗੱਲ ਹੋਊਗੀ, ਉੱਥੇ ਅਸੀਂ ਧਰਨਾ ਲਾਵਾਂਗੇ, ਇਹ ਸਾਡਾ ਰਾਈਟ ਆ, ਫਰੀਡਮ ਆਫ ਸਪੀਚ, ਅਸੀਂ ਬੋਲਾਂਗੇ, ਠੀਕ ਆ। ਇਹ ਗੱਲ ਗੱਲ 'ਤੇ ਕਹਿੰਦੀ ਆ ਵੀ ਇਹ ਸਿੱਖ ਜਾਣ ਬੁੱਝ ਕੇ ਧਰਨੇ ਲਾਉਂਦੇ ਨੇ, ਠੀਕ ਆ। ਦੂਜੇ ਨੰਬਰ 'ਤੇ ਇਹਦੇ ਕਰਕੇ ਉੱਥੇ ਅੱਤਵਾਦ ਫੈਲ ਰਿਹਾ, ਬਲਾਤਕਾਰ ਹੋ ਰਹੇ ਨੇ। ਤੁਸੀਂ ਸੋਚ ਕੇ ਦੇਖੋ, ਬਲਾਤਕਾਰ ਹੋ ਰਿਹਾ, ਕਿੱਡੀ ਵੱਡੀ ਗੱਲ ਇਹਨੇ ਕਹੀ ਆ, ਅਤੇ ਨਾਲੇ ਬੰਗਲਾਦੇਸ਼ ਦੇ ਨਾਲ ਸਾਡੇ ਪੰਜਾਬ ਨੂੰ ਕੰਪੇਅਰ ਕਰਦੀ ਆ। ਹੁਣ ਤੁਸੀਂ ਸੋਚ ਲਓ ਇਹਦੇ ਦਿਮਾਗ ਦੇ ਵਿੱਚ ਕਿੰਨਾ ਗੰਦ ਭਰਿਆ ਹੋਇਆ। ਅਤੇ ਬਾਕੀ ਜੋ ਵੀ ਇਹਦੀ ਸੱਚਾਈ ਆ, ਮੈਂ ਤੁਹਾਡੇ ਅੱਗੇ ਪੇਸ਼ ਕਰੂੰਗਾ, ਵੀਡੀਓ ਜ਼ਰੂਰ ਦੇਖਿਓ ਪੂਰੀ। ਬਾਕੀ ਜਿਹੜੇ ਕੰਗਨਾ ਰਣੌਤ ਦੇ ਫੈਨ ਨੇ, ਬਾਕੀ ਹਿੰਦੀ ਦੇ ਵਿੱਚ ਜਾਂ ਆਪਣੇ ਹਿੰਦੂ ਭਰਾ ਹੋਣਗੇ, ਹੈ ਨਾ, ਜਾਂ ਜੋ ਵੀ ਹਿਮਾਚਲ ਸਾਈਡ ਦੇ ਹੋਣਗੇ ਜਾਂ ਕੋਈ ਵੀ, ਹੈ ਨਾ, ਅਤੇ ਇਹਦੇ ਮਤਲਬ ਫੈਨਾਂ ਨੂੰ ਮੈਂ ਖਾਸ ਤੌਰ 'ਤੇ ਇਹਦੀਆਂ ਕੁਛ ਵੀਡੀਓਜ਼ ਦਿਖਾਉਣਾ ਚਾਹੁੰਦਾ ਵਾਂ, ਜੋ ਜਿਸ ਤਰ੍ਹਾਂ ਦੀ ਇਹਦੀ ਸ਼ਖਸੀਅਤ ਆ, ਜਿਸ ਤਰ੍ਹਾਂ ਦੀ ਇਹ ਇਨਸਾਨ ਆ, ਠੀਕ ਆ ਕਿ ਨਹੀਂ। ਬਾਕੀ ਇਹਦੇ ਤੁਸੀਂ ਵੀਡੀਓਜ਼ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਣੀ ਇੱਕ ਵੀਡੀਓ ਦੇ ਵਿੱਚ ਇਹਨੇ ਖੁਦ ਕਨਫੈਸ ਕਰਿਆ ਸੀਗਾ, ਹੈ ਨਾ, ਵੀ ਮੈਂ 14 ਸਾਲ 15 ਸਾਲ ਦੀ ਉਮਰ ਦੇ ਵਿੱਚੋਂ ਮੈਂ ਘਰੋਂ ਭੱਜ ਗਈ ਸੀਗੀ, ਠੀਕ ਆ, ਅਤੇ ਮੈਂ ਇਹੋ ਜਿਹੇ ਇਹੋ ਜਿਹੇ ਬੰਦਿਆਂ ਦੇ ਨਾਲ ਰਹੀ ਹਾਂ ਅਤੇ ਮੈਂ ਇੱਦਾਂ ਇੱਦਾਂ ਦੇ ਨਸ਼ੇ ਕਰੇ, ਡਰੱਗਜ਼ ਲਈ, ਵੀ ਮਤਲਬ ਸਭ ਕੁਛ ਕੀਤਾ ਇਹਨੇ, ਉਹ ਵੀ ਟੀਨ ਏਜ ਦੇ ਵਿੱਚ, ਤੁਸੀਂ ਹਿਸਾਬ ਲਾ ਲਓ। ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ।
दोस्तों, मैं 15-16 साल की थी जब मैं घर से भाग गई थी। मुझे ऐसा लगता था कि जैसे मैं मतलब हाथ उठाऊंगी और तारे तोड़ ले आऊंगी। मेरी माँ कहती है कि एक बार मैंने बारिश में नाचते हुए तुम्हें देखा, आधा घंटा तुम ऐसा लगा था जैसे आसमान को से कुछ खींचने की कोशिश कर रही हो। ये सच है, मुझे ऐसा लगता था और ऐसा ही हुआ। जैसे ही मैं घर से भागी, 1.5-2 साल में मैं एक फिल्म स्टार थी, एक ड्रग एडिक्ट थी। मेरी ज़िंदगी में इतने सारे कांड चल रहे थे कि मैं ऐसे लोगों के हाथों में लग चुकी थी कि जहाँ से मुझे शायद मौत ही निकाल सकती थी। ये सब इतना सब डेंजर हो चुका था मेरी लाइफ में जब मैं टीनेजर ही थी अभी। <laughs> तो सोच लो मैं कितनी खतरनाक हूँ। एनीवे, तो सोच लो मैं कितनी खतरनाक हूँ। एनीवे।
ਹੁਣ ਵੀਡੀਓ ਦੇਖੋਗੇ, ਉਸ ਦੇ ਵਿੱਚ ਖੁਦ ਕਹਿ ਰਹੀ ਆ, ਭਗਵਾਨ ਦਾ ਨਾਂ ਲੈ ਰਹੀ ਆ, ਹੈਂ, ਤੁਹਾਡੇ ਹਿੰਦੂ ਭਗਵਾਨ ਦਾ ਨਾਂ ਲੈ ਰਹੀ ਆ, ਮੁਸਲਮਾਨਾਂ ਦੇ ਅੱਲਾ ਦਾ ਨਾਮ ਲੈ ਰਹੀ ਆ, ਠੀਕ ਆ ਕਿ ਨਹੀਂ। ਉਹਦੇ ਵਿੱਚ ਖੁਸ਼ ਹੋ ਕੇ ਕਹਿ ਰਹੀ ਆ ਵੀ ਮੈਂ ਆਪਾਂ ਭਗਵਾਨ ਕਰੇ, ਅੱਲਾ ਕਰੇ, ਆਪਾਂ ਆਪਣਾ ਕੰਮ ਬਣ ਜਾਵੇ ਅਤੇ ਆਪਾਂ ਪਾਰਟੀ ਕਰਾਂਗੇ, ਆਪਾਂ ਦਾਰੂ ਪੀਵਾਂਗੇ।
भगवान करे, मैं भगवान करे इंशाल्लाह हम लोग ऐसा ऐसा दिन आए कि हम लोग सब मनाली में जाएं और बर्फ में एंजॉय किए करें, दारू पिए।
भगवान करे।
ਕਲਾਕਾਰ ਨੇ, ਖਾਸ ਤੌਰ 'ਤੇ ਸਿੰਗਰ ਨੇ ਜਾਂ ਫਿਲਮ ਐਕਟਰ ਨੇ, ਹੈ ਨਾ, ਜੋ ਵੀ ਸ਼ਖਸੀਅਤਾਂ ਨੇ ਆਪਣੀਆਂ ਸੋਸ਼ਲ ਮੀਡੀਆ 'ਤੇ, ਮੈਂ ਸਭ ਨੂੰ ਅਪੀਲ ਕਰਦਾ ਵੀ ਭਾਈ ਤੁਸੀਂ ਅੱਗੇ ਆਓ, ਆ ਕੇ ਵੀਡੀਓ ਬਣਾਓ, ਤੁਸੀਂ ਟਵਿੱਟਰ ਦੇ ਉੱਪਰ ਹੈਸ਼ਟੈਗ ਟਰੈਂਡ ਚਲਾਓ ਅਤੇ ਇਹ ਫਿਲਮ ਨੂੰ ਬਾਈਕਾਟ ਕਰਾਉਣ ਦੀ ਕੋਸ਼ਿਸ਼ ਕਰੋ ਜਿੰਨਾ ਤੁਸੀਂ ਕਰ ਸਕਦੇ ਹੋ ਆਪਣੇ ਲੈਵਲ ਤੱਕ ਪਹੁੰਚ ਕੇ, ਠੀਕ ਆ ਜੀ। ਅਤੇ ਬਾਕੀ ਰਹੀ ਗੱਲ ਇਹਦੇ ਕਰੈਕਟਰ ਦੀ, ਕਰੈਕਟਰ ਤਾਂ ਇਹਦਾ ਸਭ ਨੂੰ ਪਤਾ ਹੀ ਆ, ਠੀਕ ਆ ਕਿ ਨਹੀਂ, ਇਹ ਕਿੱਦਾਂ ਦੀ ਸ਼ਖਸੀਅਤ ਆ ਜਾਂ ਕਿੱਦਾਂ ਦੀ ਇਹ ਰਹੀ ਆ ਪੁਰਾਣੇ ਸਮਿਆਂ ਦੇ ਵਿੱਚ ਵੀ ਅਤੇ ਹੁਣ ਵੀ, ਠੀਕ ਆ, ਕੋਈ ਜ਼ਿਆਦਾ ਇਹਦੇ ਵਿੱਚ ਫਰਕ ਨਹੀਂ ਆਇਆ। ਬਾਕੀ ਤੁਸੀਂ ਆਹ ਵੀਡੀਓ ਦੇਖੀ ਹੋਣੀ ਆ ਹੌਬੀ ਧਾਲੀਵਾਲ ਦੀ, ਠੀਕ ਹੈ ਕਿ ਨਹੀਂ, ਕਿੱਦਾਂ ਉਹ ਦੱਸਦੇ ਸੀਗੇ ਵੀ ਇਹ ਚੰਡੀਗੜ੍ਹ ਆਉਂਦੀ ਰਹੀ ਆ ਬੱਬੂ ਮਾਨ ਦੇ ਕੋਲੇ, ਭਾਵੇਂ ਬੱਬੂ ਮਾਨ ਨੇ ਮਤਲਬ ਡਿਨਾਈ ਕੀਤਾ, ਇਹਦੇ ਬਾਰੇ ਗੱਲ ਨਹੀਂ ਕੀਤੀ, ਪਰ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ। ਮੈਂ ਤੁਹਾਨੂੰ ਇਹ ਦੱਸ ਦਿੰਦਾ, ਇਹ ਆਉਂਦੀ ਰਹੀ ਆ ਉਹਨਾਂ ਦੇ ਕੋਲ ਅਤੇ ਹੋ ਸਕਦਾ ਸਬੂਤ ਵੀ ਅੱਗੇ ਕਦੇ ਸਾਹਮਣੇ ਆ ਜਾਣ। ਬਾਕੀ ਹੌਬੀ ਧਾਲੀਵਾਲ ਨੇ ਇਹ ਗੱਲ ਕਹੀ ਸੀਗੀ ਅਤੇ ਉਹਨਾਂ ਨੇ ਇਹ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਕਹੀ ਸੀ ਵੀ ਜੋ ਮਰਜ਼ੀ ਹੋ ਜਾਵੇ, ਇਹ ਸਾਡੇ ਸਿੱਖ ਵਿਰੋਧੀ ਆ, ਇਹ ਸਾਡੇ ਕਿਸਾਨ ਵਿਰੋਧੀ ਆ, ਇਹਨੇ ਸਾਡੀਆਂ ਮਾਵਾਂ ਨੂੰ, ਸਾਡੀਆਂ ਬੀਬੀਆਂ ਨੂੰ ਬਹੁਤ ਗੰਦੀ ਸ਼ਬਦਾਵਲੀ ਬੋਲੀ ਆ, ਉਹਨਾਂ ਗੰਦੇ ਭੈੜੇ ਬਿਆਨ ਦਿੱਤੇ ਨੇ ਅਤੇ ਵੀ ਮੈਂ ਕਦੇ ਵੀ ਇਸ ਜਨਾਨੀ ਦੀ ਫਿਲਮ ਪਟਿਆਲੇ ਦੇ ਵਿੱਚ ਤਾਂ ਨਹੀਂ ਲੱਗਣ ਦਿੰਦਾ, ਘੱਟੋ ਘੱਟ ਜਿੱਥੇ ਮੇਰਾ ਜ਼ੋਰ ਚੱਲਦਾ। ਇਹ ਹੌਬੀ ਧਾਲੀਵਾਲ ਨੇ ਗੱਲ ਕਹੀ ਸੀ ਅਤੇ ਮੈਂ ਹੌਬੀ ਧਾਲੀਵਾਲ ਨੂੰ ਵੀ ਕਹਿਣਾ ਚਾਹੂੰਗਾ, ਜੇ ਵੀਡੀਓ ਉਹਨਾਂ ਤੱਕ ਪਹੁੰਚਦੀ ਆ, ਵੀ ਤੁਸੀਂ ਵਿਰੋਧ ਕਰੋ, ਕਿਉਂਕਿ ਤੁਸੀਂ ਇਸ ਟਾਈਮ BJP ਦੇ ਵਿੱਚ ਹੋ। ਇਹ ਸਭ ਤੋਂ ਵੱਡੀ ਗੱਲ ਆ, ਤੁਸੀਂ ਜਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਇਹ ਵੀ ਉਸੇ ਪਾਰਟੀ ਦੀ ਮੈਂਬਰ ਪਾਰਲੀਮੈਂਟ ਆ ਅਤੇ ਦੇਖਦੇ ਹਾਂ ਤੁਸੀਂ ਹੁਣ ਬੋਲਦੇ ਹੋ ਜਾਂ ਨਹੀਂ ਬੋਲਦੇ ਹੋ, ਠੀਕ ਆ। ਇਹ ਮੇਰੇ ਵੀਡੀਓ ਹੌਬੀ ਧਾਲੀਵਾਲ ਤੱਕ ਜ਼ਰੂਰ ਪਹੁੰਚਾਓ ਜੇ ਪਹੁੰਚਾ ਸਕਦੇ ਹੋ। ਅਤੇ ਉਹ ਤਾਂ ਕਹਿ ਰਹੇ ਸੀ ਵੀ ਅਸੀਂ ਇਹਦੀ ਕੋਈ ਵੀ ਫਿਲਮ ਨਹੀਂ ਲੱਗਣ ਦਿੰਦੇ, ਖਾਸ ਕਰ ਪਟਿਆਲੇ ਓਮੈਕਸ ਮਾਲ ਦੇ ਵਿੱਚ, ਚਾਹੇ ਮੈਨੂੰ ਮੂਹਰੇ ਖੜ੍ਹਨਾ ਪੈ ਜਾਵੇ ਡਾਂਗ ਲੈ ਕੇ, ਠੀਕ ਹੈ ਕਿ ਨਹੀਂ। ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ।
ਓਏ ਬੌਲੀ ਆ ਉਹ, ਨਸ਼ਿਆਂ ਨੇ ਕੁੱਟਤੀ ਉਹ, ਨਸ਼ੇ ਤਾਂ ਉਹ ਕਰਦੀ ਐ। ਉਹਨੂੰ
ਜਵਾਨੀ ਸਾਡੀ ਦੇ ਉੱਤੇ ਕਲੰਕ ਲਾਇਆ ਜਾ ਰਿਹਾ।
ਮੈਂ ਕਹਿਣਾ ਜੀ, ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਮਿਰਜ਼ਾ ਬੱਬੂ ਮਾਨ, ਠੀਕ ਹੈ, ਬੱਬੂ ਮਾਨ ਦੇ ਸੈਟਸ ਤੇ ਅਕਸਰ ਦੇਖੀ ਗਈ ਆ ਉਹ ਜਦੋਂ ਸ਼ੂਟਿੰਗ ਹੁੰਦੀ ਸੀ। ਉਹ ਵੀ ਦੱਸ ਸਕਦਾ, ਨਹੀਂ ਮੇਰੇ ਤੋਂ ਇਕੱਲੇ ਤੋਂ ਬਿਠਾ ਕੇ ਪੁੱਛ ਲਿਓ, ਨਹੀਂ ਕੰਗਨਾ ਰਣੌਤ ਨੂੰ ਬੁਲਾ ਲਿਓ। ਪੀਜੀ ਵਾਲੀ ਆਂਟੀ ਮਰ ਮੁਰ ਗਈ ਹੋਣੀ ਆ, ਪਤਾ ਨਹੀਂ ਮੈਨੂੰ, ਜਿਉਂਦੀ ਰਹੇ, ਪਰ ਹਲੇ ਯਾਦਾਂ ਉੱਥੇ ਹੀ ਨੇ ਕੰਗਣਾ, ਹਲੇ ਕੋਈ ਨਹੀਂ ਭੁੱਲਿਆ।
ਹੁਣ ਤਾਂ ਨਹੀਂ ਪੰਜਾਬ ਆਉਣ ਦਿੰਦੇ?
ਫਿਲਮ ਤਾਂ ਨਹੀਂ ਚੱਲਣ ਦਿੰਦਾ, ਆਵੇ ਚਾਹੇ ਨਾ ਆਵੇ, ਫਿਲਮ ਨਹੀਂ ਚੱਲਣ ਦਿੰਦਾ। ਮੈਂ ਪਟਿਆਲੇ 'ਚ ਐਨ ਨਿਸ਼ੰਗ ਚਿੱਟਾ ਖੜਾ ਹੋ ਕੇ ਬਾਹਰ ਓਮੈਕਸ ਮਾਲ ਦੇ, ਕੁਝ ਵੀ ਕਰਨਾ ਪਵੇ, ਚਾਹੇ ਅੱਗ ਲਾਉਣੀ ਪਵੇ, ਧਰਨਾ ਦੇਣਾ ਪਵੇ, ਲੋਕ ਇਕੱਠੇ ਕਰਨੇ ਪੈਣ, ਕਿਸੇ ਦੇ ਪੈਰ ਫੜਨੇ ਪੈਣ ਓਮੈਕਸ ਮਾਲ ਵਾਲਿਆਂ ਦੇ, ਪਰ ਕੰਗਨਾ ਰਣੌਤ ਚਾਹੇ ਤੀਜੇ ਦਿਨ ਨਵੀਂ ਫਿਲਮ ਦੇ ਦੇ, ਤੇਰੀ ਫਿਲਮ ਪਟਿਆਲੇ 'ਚ ਨਹੀਂ ਚੱਲਣ ਦਿੰਦੇ।
ਹਾਂਜੀ, ਬਾਕੀ ਮੇਰਾ ਵੀਰ ਵੀਡੀਓ ਨੂੰ ਜ਼ਰੂਰ ਦੇਖਿਓ, ਪੂਰੀ ਦੇਖਿਓ, ਸ਼ੇਅਰ ਕਰਿਓ, ਆਪਣੀ ਰਾਏ ਜ਼ਰੂਰ ਦਿਓ ਅਤੇ ਭਾਵਾਂ ਦੀ ਰਾਏ ਕੋਈ ਨਾ ਦਿਓ। ਜੋ ਮੈਂ ਚਾਹੁੰਦਾ ਵਾਂ, ਜੋ ਮੈਂ ਮੈਸੇਜ ਦੇਣਾ ਚਾਹੁੰਦਾ, ਉਹ ਇਹੀ ਆ ਵੀ ਇਹ ਫਿਲਮ ਨੂੰ ਤੁਸੀਂ ਰਿਲੀਜ਼ ਹੋਣ ਤੋਂ ਰੋਕੋ, ਇਸ ਦਾ ਬੋਇਕੋਟ ਕਰੋ, ਠੀਕ ਆ। ਇਹ ਫਿਲਮ ਨਹੀਂ ਲੱਗਣ ਦੇਣੀ ਤੁਸੀਂ ਪੰਜਾਬ ਵਿੱਚ ਤਾਂ ਚਲੋ ਛੱਡੋ, ਇਹ ਇੰਡੀਆ ਵਿੱਚ ਵੀ ਰਿਲੀਜ਼ ਨਹੀਂ ਹੋਣੀ ਚਾਹੀਦੀ ਫਿਲਮ, ਕਿਉਂਕਿ ਜੇ ਸਾਡੀਆਂ ਫਿਲਮਾਂ ਦਾ ਬਾਈਕਾਟ ਹੋ ਸਕਦਾ, ਜੇ ਪੰਜਾਬ 95 ਨਹੀਂ ਲੱਗ ਸਕਦੀ ਦਲਜੀਤ ਵਾਲੀ, ਠੀਕ ਆ, ਬਾਕੀ ਤੂਫਾਨ ਸਿੰਘ ਵਰਗੀਆਂ ਫਿਲਮਾਂ ਨਹੀਂ ਲੱਗ ਸਕਦੀਆਂ ਸਾਡੇ ਖਾੜਕੂਆਂ ਸਿੰਘਾਂ ਦੀਆਂ ਹੈਂ, ਅਤੇ ਇਹ ਫਿਲਮ ਵੀ ਅਸੀਂ ਨਹੀਂ ਲੱਗਣ ਦੇਣੀ। ਅਤੇ ਇਹ ਸਿੱਧੀ ਸਿੱਧੀ ਇਹ ਸਿੱਖ ਵਿਰੋਧੀ ਫਿਲਮ ਆ, ਦੰਗੇ ਭੜਕਾਉਣ ਵਾਲੀ ਫਿਲਮ ਆ, ਅਤੇ ਮੇਰਾ ਵੀਰ ਇਸ ਦਾ ਵਿਰੋਧ ਕਰੋ ਡਟ ਕੇ। ਅਤੇ ਬਾਕੀ ਰਹੀ ਗੱਲ ਕੰਗਣਾ ਦੀ, ਕੰਗਣਾ 'ਤੇ ਆਪਾਂ ਇਹ ਤਾਂ ਸੀਗੇ ਸੀਰੀਅਸ ਗੱਲਾਂ, ਆਪਾਂ ਕੰਗਣਾ 'ਤੇ ਇੱਕ ਰੋਸਟ ਜ਼ਰੂਰ, ਰੋਸਟ ਵੀਡੀਓ ਬਣਾਵਾਂਗੇ ਨੈਕਸਟ ਸਾਡੀ ਵੀਡੀਓ। ਅਤੇ ਬਾਕੀ ਕਮੈਂਟ ਕਰ ਦਿਓ ਤੁਹਾਨੂੰ ਜ਼ਰੂਰ। ਧੰਨਵਾਦ ਜੀ।